ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਦੋਸਤੋ ਕੋਈ ਦਸ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਪਿੰਡ ਵੱਡੇ ਸਭਰਾ ਦੀ। ਕਿਰਤੋਵਾਲ ਪਿੰਡ ਬਿਲਕੁਲ ਨੇੜੇ ਆ। ਤੇ ਡਾਕਟਰ ਸਾਹਿਬ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ ਆਪਾਂ ਅਪਡੇਟ ਜਿਹੜੀ ਆ ਤੁਹਾਨੂੰ ਕੰਟੀਨਿਊਸ ਰੂਟੀਨ ਦੇ ਵਿੱਚ ਦਿੰਦੇ ਰਹੀਦਾ। ਕੋਈ ਪੰਜਾਂ ਚੌਂ ਦਿਨਾਂ ਬਾਅਦ ਦੋਸਤੋ ਜਿਹੜੇ ਨਗ ਵੀਰ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੰਦਾ। ਤੇ ਜ਼ਿਆਦਾਤਰ ਵਿਕਰੀ ਵਾਲੇ ਪਸ਼ੂ ਆਉਂਦੇ ਆ, ਤੇ ਵਿਕਰੀ ਵਾਲੇ ਪਸ਼ੂ ਵੀ ਜਿਹੜੇ ਦੋਸਤੋ ਖਾਸ ਤੌਰ ਤੇ ਇੱਕੋ ਇੱਕ ਨਸਲ ਵਹਿੜਾਂ ਦੇ ਵਿੱਚ ਐਨੀਮਲ ਆਉਂਦੇ ਆ, ਚਾਹੇ ਇਹ ਜਿਹੜੀਆਂ ਵਹਿੜਾਂ ਦੋਸਤੋ ਐਚ ਐਫ ਬਰੀਡ ਦੇ ਵਿੱਚ ਹੋਣ, ਜਰਸੀ ਦੇ ਵਿੱਚ ਹੋਣ, ਗਰਲੈਂਡੋ, ਸੋ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਪਿਓਰ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਦੋਸਤੋ ਇਸ ਫਾਰਮ ਤੇ ਆਉਂਦੀ ਆ। ਤੇ ਤਕਰੀਬਨ ਅੱਜ ਇਸ ਕਵਰੇਜ ਵਿੱਚ ਟੋਟਲ ਆਪਾਂ ਤੁਹਾਨੂੰ ਨਗ ਪੰਜ ਦਿਖਾਉਣੇ ਆ, ਦੋ ਬਿਲਕੁਲ ਸੋਏ ਸੋਏ ਪਸ਼ੂ ਆ ਤੇ ਤਿੰਨ ਗੱਭਣ ਤਿਆਰੀ ਵਾਲੇ। ਸੋ ਇਹਨਾਂ ਪੰਜਾਂ ਪਸ਼ੂਆਂ ਦੀ ਡਿਟੇਲ ਹਰ ਵਾਰ ਦੀ ਤਰ੍ਹਾਂ ਡਾਕਟਰ ਸਾਹਿਬ ਤੋਂ ਆਪਾਂ ਲੈ ਕੇ ਪੂਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਬਾਕੀ ਬੁਰਜ ਮਿਲਕ ਫਾਰਮ ਤੇ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਤੇ ਮੈਪ ਤੇ ਲੋਕੇਸ਼ਨ ਲਾ ਕੇ ਵੀ ਇਸ ਪਿੰਡ ਤੁਸੀਂ ਇਸ ਫਾਰਮ ਤੇ ਜਿਹੜੀ ਵਿਜ਼ਿਟ ਕਰ ਸਕਦੇ ਜੇ। ਤਕਰੀਬਨ ਕੋਈ ਪੰਜ ਛੇ ਪੰਜ ਛੇ ਨਗ ਜਿਹੜੇ ਆ ਐਵਰੀ ਟਾਈਮ ਹਰ ਰੋਜ਼ ਐਵਰੀ ਡੇ ਅਵੇਲੇਬਲ ਹੁੰਦੇ ਆ, ਠੀਕ ਆ ਜੀ। ਸੋ ਕੁਆਲਿਟੀ ਜਿਹੋ ਜੀ ਕਿਸੇ ਵੀਰ ਨੇ ਖਰੀਦਣੀ ਉਹੋ ਜੀ ਕੁਆਲਿਟੀ ਦੇ ਪਸ਼ੂ ਤੁਹਾਨੂੰ ਮਿਲ ਜਾਣਗੇ। ਰੇਟ ਪਰ ਤਾਂ ਦੋਸਤੋ ਨਾਰਮਲ ਰੇਟ ਤੋਂ ਸਟਾਰਟ ਹੋ ਕੇ ਤੇ ਹਾਈਐਸਟ ਰੇਟ ਕੋਈ ਲੱਖ ਸਵਾ ਲੱਖ ਤੱਕ ਪਸ਼ੂ ਵੀ ਇਸ ਫਾਰਮ ਤੇ ਆਏ ਰਹਿੰਦੇ ਆ, ਠੀਕ ਹੈ ਜੀ। ਸੋ ਬਾਕੀ ਤੁਸੀਂ ਆਪਣਾ ਤਾਲਮੇਲ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਕਾਲ ਕਰਕੇ ਕੰਟੈਕਟ ਕਰਕੇ ਲੈਂਦੇ ਰਹੋ, ਠੀਕ ਆ। ਇੱਕੀ ਸਤੰਬਰ ਆ ਤਰੀਕ ਦੋਸਤੋ ਅੱਜ ਨੋਟ ਕਰੋ, ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਅੱਠ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਡਾਕਟਰ ਠੀਕ ਠਾਕ?
ਕਿਰਪਾ ਜੀ ਗੁਰੂ ਰਾਮਦਾਸ ਜੀ ਦੀ।
ਬਹੁਤ ਵਧੀਆ। ਡਾਕਟਰ ਸਾਹਿਬ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਪਾਂ ਤਿੰਨ ਕੁ ਦਿਨ ਪਹਿਲਾਂ ਅਪਡੇਟ ਪਾਈ ਸੀਗੀ।
ਹਾਂਜੀ ਹਾਂਜੀ ਹਾਂਜੀ, ਮਾਲ ਆਪਣੇ ਤੋਂ ਆਉਂਦਾ ਜਾਂਦਾ ਰਹਿੰਦਾ, ਤੁਹਾਨੂੰ ਪਤਾ ਰੈਗੂਲਰ ਪੰਜ ਛੇ ਸੱਤ ਗਾਵਾਂ ਆਪਣੇ ਤੋਂ ਰਹਿੰਦੀਆਂ ਰਹਿੰਦੀਆਂ। ਤੇ ਆਈ ਜਾਂਦਾ ਸੇਲ ਹੋਈ ਜਾਂਦਾ, ਆਈ ਜਾਂਦਾ ਸੇਲ ਹੋਈ।
ਬਿਲਕੁਲ ਜੀ, ਬਿਲਕੁਲ। ਪਿੱਛੇ ਜੇ ਵੀ ਆਪਾਂ ਪਾਈ ਸੀ ਤੇ ਕਾਫੀ ਡਿਮਾਂਡ ਦੇ ਵਿੱਚ ਪਸ਼ੂ ਰਹਿੰਦਾ ਜਦੋਂ ਆਪਾਂ ਪਾਈ ਸੀ ਸਟਾਰਟਿੰਗ ਤੋਂ ਇੱਕ ਕਾਲੀ ਬਲੈਕ ਰੰਗ ਦੇ ਵਿੱਚ ਵੈੜ।
ਹਾਂਜੀ, ਉਹਦੀ ਬਹੁਤ ਡਿਮਾਂਡ ਰਹੀ ਆ ਸੰਧੂ ਸਾਹਿਬ, ਘੱਟ ਤੋਂ ਘੱਟ ਸੌ ਫੋਨ ਆਇਆ ਏ।
ਹਾਂ ਹਾਂ ਹਾਂ
ਮੁੱਲ ਤੋਂ ਵੱਧ ਲੋਕਾਂ ਨੇ ਆਖਿਆ ਵੀ ਤੁਹਾਨੂੰ ਦਊਂ, ਕਈ ਵੀਰ ਭੈਣ ਭਰਾ ਏ।
ਹਾਂ ਹਾਂ,
ਹਾਂਜੀ, ਕੰਬੋ ਕੇਰਾ ਹੀ ਵੀਰ, ਆਪਾਂ ਨੱਬੇ ਮੁੱਲ ਪਾਏ, ਉਹਨੇ ਪਚਾਨਵੇਂ ਹਜ਼ਾਰ ਰੁਪਇਆ ਦੇ ਦਿੰਦਾ।
ਠੀਕ ਹੈ ਠੀਕ ਹੈ।
ਹਾਂਜੀ,
ਇਹ ਚੰਗਾ ਪਸ਼ੂ ਮਿਲ ਜੇ ਕੋਈ ਦੋ ਚਾਰ ਹਜ਼ਾਰ ਦੇ ਲੜ ਨਹੀਂ ਲੱਗਦਾ।
ਨਹੀਂ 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 ਸੰਧੂ ਸਾਹਿਬ, ਆਪਾਂ ਵੈਸੇ ਨੱਬੇ ਦੇ ਅੰਦਰ ਹੀ ਦੇਤੀ।
ਹਾਂ ਪਸ਼ੂ ਅੱਗੋਂ। ਹਾਂ ਅੱਛਾ ਡਾਕਟਰ ਸਾਹਿਬ ਅੱਜ ਪੰਜ ਵੈੜਾਂ, ਤਿੰਨ ਗੱਭਣ ਤੇ ਦੋ ਸੂਈਆਂ।
ਹਾਂਜੀ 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 ਸੰਧੂ ਸਾਹਿਬ, ਦੋ ਸੂਈਆਂ ਤਾਜ਼ੀਆਂ, ਇੱਕ ਥੱਲੇ ਵੀਹ ਇੱਕੀ ਲੀਟਰ ਕੰਡੇ ਵਾਲਾ ਦੁੱਧ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਇਹ ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਰਾਤ ਦੀ ਸੂਈ ਜੇ ਤੇ ਇਸ ਵਕਤ ਦਸ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਇਹਨੇ, ਰਾਤ ਮਤਲਬ ਚਵਾਈ ਕੀਤੀ ਆ, ਕੱਲ੍ਹ ਹੀ ਸੂਈ, ਕੱਲ੍ਹ ਦੁਪਹਿਰੇ ਸੂਈ, ਕੱਲ੍ਹ ਵੀ ਪੰਜ ਕੁ ਲੀਟਰ ਬੋਲਾ ਚੋਇਆ ਤੇ ਸਵੇਰੇ ਵੀ ਪੰਜ ਲੀਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਇੱਕ ਰਾਤ ਹੀ ਸੂਈ ਆ, ਬੋਲ ਤੇ ਸਟਾਰਟਿੰਗ ਕੋਈ ਦਸ ਕੁ ਲੀਟਰ ਦੀ ਆ, ਠੀਕ ਆ, ਤੇ ਇੱਕ ਵੀਹ ਕੁ ਲੀਟਰ ਤੇ ਚੱਲ ਰਹੀ ਆ, ਉਹ ਵੀ ਤੁਹਾਨੂੰ ਆਪਾਂ ਵੈੜ ਦਿਖਾ ਦਾਂਗੇ, ਠੀਕ ਆ।
ਧਾਰਾ ਮਾਰ ਦੇ, ਉਹਦੇ ਮਗਰ ਵੱਛੀ ਆ ਜੀ।
ਠੀਕ ਹੈ ਜੀ,
ਇਹ ਤਾਜ਼ੀ ਸੂਈ, ਜੇਰ ਜੂਰ ਦੀ ਆਪਣੇ ਤੋਂ ਪ੍ਰੋਪਰ ਵੀਡੀਓ ਪਈ ਆ ਜੀ ਦੋਵਾਂ ਦੀ, ਜੇ ਲੈਣੀ ਵੀਰ ਭੈਣ ਭਰਾ ਨੇ।
ਠੀਕ ਹੈ ਜੀ। ਆ ਡਾਕਟਰ ਸੂਆ ਦੂਜਾ ਕੋਗੀ ਇਹ ਵੀ ਤੇ ਕ੍ਰਾਸ ਅੰਗ ਜਰਸੀ ਦਾ ਨਾਲ ਸਾਹੀਵਾਲ ਚ ਕ੍ਰਾਸ ਹੋ ਗਈ ਹੈ।
ਇਹ ਸੂ ਸੂਆ ਦੂਜਾ ਜੀ, ਬਹੁਤ ਠੰਡੀ ਸੀਲ ਸਵਾ ਗਿਆ। ਹਾਂਜੀ ਹਾਂਜੀ ਸੰਧੂ ਸਾਹਿਬ, ਕਲਰ ਬਹੁਤ ਵਧੀਆ ਜੀ, ਵੇਖੋ ਜੀ,
ਹਾਂ, ਲਓ ਦੋਸਤੋ, ਬਦਾਮੀ ਰੰਗ ਦੇ ਵਿੱਚ ਆ, ਤੇ ਜਿੱਦਾਂ ਕਿ ਆਪਾਂ ਨਾਰਮਲੀ ਸਾਹੀਵਾਲ ਜਾਂ ਜਰਸੀ ਬਰੀਡ ਦੀਆਂ ਵਹਿੜਾਂ ਦੇਖਦੇ ਆ, ਠੀਕ ਆ ਜੀ।
ਬਿਲਕੁਲ ਲਾਲ ਐ ਬਦਾਮ। ਹੌਲੀ ਹੌਲੀ
ਸੋ ਬਦਾਮੀ ਰੰਗ ਦੇ ਵਿੱਚ ਆ, ਇਹ ਰਾਤ ਹੀ ਸੂਈ ਆ, ਮਗਰ ਦੇ ਬੱਚਾ ਹੈ ਜੀ।
ਠੰਡੀ ਇੰਨੀ ਨਾ ਸੰਧੂ ਸਾਹਿਬ, ਆਹ ਵੇਖਿਓ ਕੋਈ ਇਸ ਤਰ੍ਹਾਂ ਹੀ ਬਹਿ ਜੇ ਧਾਰਾ ਮਾਰ ਦੇ ਵੀ ਇੰਨੀ ਚਵਾਈ ਲੱਗੀ ਉੱਤੇ ਰੱਸਾ ਛੱਡ ਕੇ ਕੋਈ ਚੋਈ ਜਾਵੇ।
ਆ ਆਹ ਦੇਖੋ, ਲਓ ਵੀ ਪਸ਼ੂ ਵੈਸੇ ਦੋਸਤੋ ਠੰਡੇ ਧੀਰੇ ਹੀ ਆਉਂਦੇ ਆ, ਠੀਕ ਆ ਜੀ। ਤੇ ਥੋੜਾ ਜਿਹਾ ਪਸ਼ੂ ਕਿਤੇ ਨਾ ਕਿਤੇ ਕੋਈ ਮਾੜੀ ਨਾਰਮਲ ਦਰਮਿਆਨੀ ਕਿਤੇ ਨਾ ਕਿਤੇ ਭਰੂਣ ਭਲਾਨ ਹੁੰਦੀ ਆ, ਭਲ ਭੁਲ ਹੁੰਦੀ ਆ, ਠੀਕ ਹੈ ਜੀ। ਉਹ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓਗੇ।
ਹੌਲੀ
ਆ ਥੋੜਾ ਜਿਹਾ ਹਰਪ੍ਰੀਤ ਹੌਲੀ ਤੋਰਿਆ ਜੀ, ਸਲੋ ਤੋਰਿਆ ਜੀ। ਆਹ ਦੇਖੋ, ਸੋ ਹਵਾਨੇ ਲੇਵੇ ਦੀ ਵੀ ਪੂਰੀ ਜਿਹੜੀ ਦੋਸਤੋ ਸਫਾਈ ਆ, ਬਰੀਕੀ ਬਰੂਕੀ ਦੇ ਵਿੱਚ ਆ ਪੂਰਾ ਲੇਵਾ।
ਚਵਾਈ ਚੋਈ ਸੰਧੂ ਸਾਹਿਬ ਇੱਕ ਨੰਬਰ ਦੀ ਤਾਂ ਆਪਾਂ ਧਾਰਾ ਮਾਰ ਕੇ ਵਿਖਾ ਦਿੰਨੇ ਆ, ਕੋਈ ਚੱਕਰ ਹੀ ਨਹੀਂ ਹੈ। ਸੀਲ ਸਲਾ ਗਿਆ।
ਮਗਰ ਆ ਬੱਚਾ ਆ ਗਿਆ, ਇਹੋ ਹੀ ਆ।
ਹਾਂਜੀ ਹਾਂਜੀ ਬੱਚਾ।
ਲਓ ਜੀ, ਕੋਈ ਦੋਸਤੋ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ, ਠੀਕ ਆ।
ਫੇਸ ਕੁਆਲਿਟੀ ਸੰਧੂ ਸਾਹਿਬ ਬਹੁਤ ਵਧੀਆ, ਛੋਟੀ ਜਿਹੀ ਫੇਸ ਕੁਆਲਿਟੀ ਦੀ।
ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ, ਠੀਕ ਆ,
ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਤੁਹਾਡੀ।
ਰਾਤ ਹੀ ਸੂਈ ਆ, ਠੀਕ ਆ ਜੀ। ਸੋ ਬੌਲੇ ਤੇ ਚੱਲ ਰਹੀ ਆ, ਕੋਈ ਵੀਰ ਆਪਦੀ ਦੋ ਟਾਈਮ ਤਿੰਨ ਟਾਈਮ ਚੋਕੇ ਬੌਲੇ ਤੇ ਤਸੱਲੀ ਕਰ ਸਕਦਾ। ਆਹ ਦੇਖੋ ਜੀ, ਠੀਕ ਆ ਜੀ, ਫਰੰਟ ਅਗਲੇ ਥਣਾਂ ਦਾ ਤੇ ਮਗਰਲੇ ਥਣਾਂ ਦਾ ਚਵਾ ਹੈ ਜੀ। ਮੋਟੀ ਉਂਗਲ ਉਂਗਲ ਜਿੱਡੀ ਧਾਰ ਆ। ਇੱਕ ਦੋਸਤੋ ਕਹਿਣ ਵਾਲੀ ਗੱਲ ਨਹੀਂ ਗੀ, ਇੱਥੇ ਆਣ ਕੇ ਜਿਹੜੇ ਵੀਰ ਨੇ ਤਸੱਲੀ ਕਰ ਲੈਣੀ ਆ ਉਹਦੇ ਵਰਗੀ ਰੀਸ ਨਹੀਂ ਗੀ, ਪਰ ਫਿਰ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਠੀਕ ਆ।
ਬਾਕੀ ਨਾੜਾਂ ਵੀ ਸੰਧੂ ਸਾਹਿਬ ਦੇ ਦੇਖੋ ਕਿੰਨੀਆਂ ਨਾੜਾਂ ਜੀ।
ਬੇਰਮੂਨ ਕਾਫੀ ਆ ਹਵਾਨੇ ਤੇ। ਆਹ ਵੇਖੋ ਜੀ,
ਚਵਾਈ ਦੀ ਗਲਤ ਹੋਏ ਰਹੇ ਆਪਾਂ ਜ਼ਿੰਮੇਦਾਰ ਹਾਂ ਜੀ, ਕੱਲੇ ਕੱਲੇ ਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਬੋਲਾ ਇਸ ਤਰ੍ਹਾਂ ਖਾ ਬਿਲਕੁਲ ਹੀ।
ਲਓ ਜੀ, ਠੀਕ ਹੈ ਜੀ। ਓਕੇ ਸਾਹਿਬ, ਕੀ ਵੀਰੇ ਦੀ ਡਿਮਾਂਡ, ਕੀ ਮੁੱਲ ਰਹੂਗਾ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ ਆਪਾਂ, ਸੱਠ ਕਰ ਲਈਏ, ਪੈਂਹਠ ਕਰ ਲਈਏ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਅਠਵੰਜਾ ਦੀ, ਠੀਕ ਹੈ ਜੀ।
ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ ਸੰਧੂ ਸਾਹਿਬ, ਕੋਈ ਦੂਰੋਂ ਨੇੜਿਓਂ ਵੀਰ ਭੈਣ ਭਰਾ। ਬਾਕੀ ਜੇਰ ਦੀ ਕਿਸੇ ਦੀ ਵੀਡੀਓ ਚਾਹੀਦੀ ਹੈ ਪ੍ਰੋਪਰ, ਜੇਰ ਪਈ ਹੈ, ਬਣੀ ਪਈ ਹੈ, ਆਪਣੇ ਘਰੇ ਸੂਈ ਹੈ
ਵੀ ਆਪਣੇ ਕੋਲ ਬਣੀ ਪਈ ਆ, ਠੀਕ ਹੈ ਜੀ। ਲਓ ਦੋਸਤੋ, ਇਸੇ ਫਾਰਮ ਤੇ ਸੂਈ ਆ, ਜੇਰ ਜੂਰ ਦੀ ਪ੍ਰੋਪਰ ਵੀਰ ਨੇ ਕੈਪਚਰ ਕੀਤੀ ਹੈ, ਵੀਡੀਓ ਹੈਗਾ ਰਿਕਾਰਡ, ਉਹ ਤੁਸੀਂ ਦੇਖ ਲਿਓ ਜਿਹੜੇ ਵੀਰ ਨੇ ਵੀ ਸੌਦਾ ਕਰਨਾ, ਠੀਕ ਆ ਜੀ। ਅਠਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਬਾਕੀ ਥਣ ਲੇਵੇ ਦੀ ਸਾਫ ਆ, ਧਾਰਾ ਮਾਰ ਕੇ ਆਪਾਂ ਵਿੱਚ ਤਸੱਲੀ ਕਰਾਤੀ ਆ। ਇੱਕ ਸੈਕਿੰਡ ਨੰਬਰ ਤੇ ਬਲੈਕ ਰੰਗ ਦੇ ਵਿੱਚ ਜਿਹੜੀ ਆਪਣੇ ਕੋਲ ਬੈੜ ਆ।
ਇਹ। ਹਾਂਜੀ ਸੰਧੂ ਸਾਹਿਬ, ਦੂਜੇ ਸੂਏ ਸੂਈ ਹੈ, ਤਾਜੀ ਸੂਈ, ਅੱਠ ਦਿਨ ਹੋ ਗਏ ਆ ਤੇ ਮਗਰ ਬੱਚੀ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਵੀਹ ਇੱਕੀ ਲੀਟਰ ਦੁੱਧ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਕੰਡਾ ਲਿਆ ਕੇ ਚੋਲੇ, ਆਪਾਂ ਚਵਾ ਦਾਂਗੇ।
ਵੀਹ ਲੀਟਰ ਹਾਜ਼ਰ ਆ ਹੁਣ,
ਤਸੱਲੀ ਆਪਣੇ ਘਰੇ ਵੀਹ ਲੀਟਰ ਆਪਣੇ ਘਰੇ।
ਠੀਕ ਆ ਜੀ।
ਇੱਧਰ ਮੈਂ ਇੱਕੀ ਬਾਈ ਲੀਟਰ ਚਵਾ ਦੂੰਗਾ, ਵੀਹ ਲੀਟਰ ਕਿਸੇ ਨੇ ਆਨਲਾਈਨ ਵੀ ਲੈਣੀ ਕੰਡੇ ਵਾਲਾ ਤਾਂ ਵੀ ਭੇਜ ਦਾਂਗੇ ਜੀ।
ਲਓ ਦੋਸਤੋ, ਵੀਹ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਅੱਠ ਕੁ ਦਿਨ ਦਾ, ਠੀਕ ਹੈ।
ਚੋਈ ਆ ਵੇ, ਸਵੇਰੇ ਚੋਈ ਆ ਜੀ, ਚੋਲੀ ਆ ਜੀ।
ਅੱਜ ਮਾਰਨਿੰਗ ਚੋਲੀ ਆ। ਲਓ ਵੀ ਮਗਰ ਦੋਸਤੋ ਇਹਦੇ ਵੱਛੀ ਆ, ਫੀਮੇਲ ਕਾਫ ਆ, ਡੱਬਾ ਬੱਚਾ, ਠੀਕ ਆ।
ਥਣਾ ਤੋਂ ਪਤਾ ਲੱਗਣੀ ਜਾਂ ਸੰਧੂ ਸਾਹਿਬ ਵੀ ਚਵਾਈ ਹੋਈ ਹੈ ਜੀ,
ਸੋ ਚਵਾਈ ਇਹਦੀ ਹੋਈ ਆ, ਠੀਕ ਆ ਜੀ। ਸੋ ਵੀਹ ਲੀਟਰ ਦੀ ਮਿਲਕ ਕਪੈਸਿਟੀ ਇਹਦੇ ਥੱਲੇ ਹਾਜ਼ਰ ਆ। ਉਹ ਤੁਸੀਂ ਦੋ ਡੰਗ ਤਿੰਨ ਟਾਈਮ, ਆਪਾਂ ਹਮੇਸ਼ਾ ਕਹਿੰਦੇ ਆ ਦੋਸਤੋ, ਇੱਕ ਨਹੀਂ ਦੋ ਨਹੀਂ ਤਿੰਨ ਡੰਗ ਆਪਣੀ ਚਵਾਈ ਕਰੋ, ਠੀਕ ਆ।
ਕਿਉਂਕਿ ਸੰਧੂ ਸਾਹਿਬ ਡੱਕ ਨਹੀਂ ਸਕਦੇ, ਸੱਤ ਤੋਂ ਸੱਤ ਚਵਾਈ ਕਰੀਦੀ ਆ। ਜੇ ਆਪਾਂ ਡੱਕਾਂਗੇ ਤੇ ਦੁੱਧ ਇੰਨਾ ਡੰਗਰ ਤੋਂ ਸਾਡੇ।
ਹਾਂਜੀ, ਅਕਸਰ ਵੀਹ ਲੀਟਰ ਬੋਲਾ ਜੀ, ਸੌਰੀ ਵੀਹ ਲੀਟਰ ਦੁੱਧ ਪਸ਼ੂ ਨੇ ਸਾਹਮਣਾ ਕਿੱਥੇ ਆ।
ਅਜੇ ਸੂਈ ਨੂੰ ਵੀ ਅੱਠ ਦਿਨ ਹੋਇਆ ਜੀ।
ਹਾਂ, ਸੋ ਹਜੇ ਤਾਂ ਨਾਰਮਲ ਆ, ਬੌਲਾ ਕੱਚੇ ਬੌਲੇ 'ਚ ਪਸ਼ੂ ਬਾਹਰ ਹੀ ਆਉਂਦਾ, ਠੀਕ ਆ।
ਹਾਂਜੀ,
ਕੱਦ ਬਹੁਤ ਪੂਰਾ, ਠੀਕ ਆ ਜੀ। ਹਾਈਟ ਕੱਦ ਦੀ ਜੇਕਰ ਗੱਲ ਕਰੀਏ, ਕੱਦ ਕਾਠ ਇਸ ਵਹਿੜ ਦਾ ਪੂਰਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਗਿਣਤੀ ਕੋਈ ਵੀਰ ਕਰ ਲੇ। ਬਾਕੀ ਵੇਲ ਬੋਲ ਦੀ ਚੰਗੀ ਆ, ਥਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ।
ਚਵਾਈ ਦੇ ਸੰਧੂ ਸਾਹਿਬ ਬਹੁਤ ਖਬਰਦਾਰ ਲੱਗੀ ਹੈ।
ਸੋ ਵੀਹ ਲੀਟਰ ਮਿਲਕ ਕਪੈਸਿਟੀ ਆ ਇਸ ਵਕਤ।
ਕਿਸੇ ਨੇ ਦੋ ਟਾਈਮ ਚੋਣੀ, ਤਿੰਨ ਟਾਈਮ ਚੋਣੀ, ਬੇਸ਼ੱਕ ਆਪਾਂ ਨੂੰ ਪੰਜ ਹਜ਼ਾਰ ਰੁਪਇਆ ਤੁਰੂ ਜੀ, ਤੁਰ ਪੈਣਾ ਹੀ ਤੁਰ ਪੈਣਾ।
ਡਾਕਟਰ ਦੁੱਧੋਂ ਤਾਂ ਵਧੂਗੀ ਤਕਰੀਬਨ, ਅਜੇ ਮੈਲੇ ਮੂਲੇ ਤੇ ਚੱਲਣਾ ਇਹਨੇ। ਹਾਂ, ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਇਹਦੀਆਂ ਵੀ ਆਪਾਂ ਜਿਹੜੀਆਂ ਤਸੱਲੀਆਂ ਕਰਵਾ ਦਿੰਦੇ ਆ। ਇਹ ਉਹਨਾਂ ਵੀਰਾਂ ਦੇ ਲਈ ਆ ਵੀ ਜਿਹੜੇ ਵੀਰ ਚਲੋ ਇੱਥੇ ਨਹੀਂ ਪਹੁੰਚ ਸਕਦੇ, ਕਈ ਵੀਰ ਆਨਲਾਈਨ ਦੂਰੋਂ ਨੇੜੇ ਸੌਦਾ ਕਰਦੇ ਆ।
ਜਿਹੜੇ ਬਾਕੀ ਪਿੱਛੇ ਸਭ ਤੋਂ ਵੱਡਾ ਪਲੱਸ ਪੁਆਇੰਟ ਵੱਛੀ, ਵੱਛੀ ਬਹੁਤ ਚੰਗੀ ਸੀਮਨ ਦੀ, ਵੇਖੀ ਏ ਬੀ ਐਸ ਸੀਮਨ ਦੀ ਹੈ।
ਮਗਰ ਵੱਛੀ ਆ, ਲਓ ਜੀ, ਮਗਰ ਵੱਛੀ ਆ, ਡੱਬੀ ਵੱਛੀ ਆ ਗਈ ਹੈ, ਠੀਕ ਆ ਜੀ। ਆ ਲਓ ਜੀ, ਠੀਕ ਆ। ਸੋ ਅਗਲੇ ਥਣਾਂ ਦੀ ਚੁਆਈ ਆਹ ਦੇਖੋ ਜੀ,
ਚੋਣ ਬਹੁਤ ਪੋਲੀ ਸੰਧੂ ਸਾਹਿਬ।
ਆ ਧਾਰਾਂ ਕਰਮਾਂ ਵਾਲੀਆਂ ਦੇ ਵੇਖੋ, ਜਿਵੇਂ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੀ ਹੈ। ਆਹ ਕਰੋ ਚੈੱਕ ਜੀ, ਠੀਕ ਆ। ਸੋ ਵੰਗਾ ਰਸੀ ਦੋਸਤੋ ਇਸੇ ਤਰ੍ਹਾਂ ਹੀ ਤੁਸੀਂ ਪਾ ਲੈਣੀ ਆ, ਠੀਕ ਆ ਜੀ। ਤਾਂ ਨਾਰਮਲ ਆਪਾਂ ਜ਼ਿਆਦਾਤਰ ਵਹਿੜਾਂ ਤੋਂ ਵੰਗਾ ਵੰਗਾ ਪਾ ਕੇ ਚਵਾਈ ਕਰਦੇ ਆ, ਇਸੇ ਤਰ੍ਹਾਂ ਤੁਸੀਂ ਵੰਗਾ ਰਸੀ ਪਾ ਕੇ ਤੇ ਫਿਰ ਚਵਾਈ ਕਰਨ ਥੱਲੇ ਪੈਣਾ, ਠੀਕ ਆ ਜੀ।
ਚੁਆਈ ਸੰਧੂ ਸਾਹਿਬ ਬਹੁਤ ਵੇਖੋ ਜੀ ਕਿੰਨੀ ਮੋਟੀ ਧਾਰ ਹੈ।
ਸੋ ਮੋਟੀ ਧਾਰ ਆ ਫੱਟੀ ਵਾਲੀ, ਆਹ ਕਰੋ ਚੈੱਕ, ਠੀਕ ਆ। ਸੋ ਵੀਹ ਲੀਟਰ ਦੋਸਤੋ ਇਹਦੇ ਥੱਲੇ ਜਿਹੜਾ ਹੁਣ ਹਾਜ਼ਰ ਦੁੱਧ, ਅੱਜ ਅੱਠਾਂ ਦਿਨਾਂ ਦੀ ਸੂਈ ਦੇ ਥੱਲੇ, ਮਗਰ ਵੱਛੀ ਆ, ਸੂਆ ਦੂਜਾ,
ਥਣਾ ਤੋਂ ਸੰਧੂ ਸਾਹਿਬ ਸਾਰਿਆਂ ਨੂੰ ਪਤਾ ਵੀ ਚਵਾਈ ਹੋਈ, ਉਹ ਬਹੁਤ ਲੋਕ ਸਿਆਣੇ ਸਾਡੇ ਨਾਲੋਂ।
ਠੀਕ ਹੈ ਜੀ।
ਹਾਂਜੀ
ਅੱਛਾ ਡਾਕਟਰ, ਇਹ ਦੇਣੀ ਕਿੰਨੇ ਦੀ ਆਪਾਂ ਵੀਰ? ਹਾਂ ਨਾ ਜੀ,
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਐਡੀ ਵੈੜ ਦਾ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਪਝੱਤਰ ਹਜ਼ਾਰ ਦੀ ਜੱਸ ਨੂੰ ਦੇ।
ਪਝੱਤਰ ਹਜ਼ਾਰ ਦੀ।
ਹਾਂਜੀ,
ਲਓ ਜੀ, ਪਝੱਤਰ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਜਿਹੜੀ ਹਾਂ ਨਾ ਮਿਲੂਗੀ। ਬਾਕੀ ਆਏਗਾ ਭਰਾ ਦਾ ਮਾਨ ਤੁਹਾਨੂੰ ਮੌਕੇ ਤੇ ਹੋ ਜਾਂਦਾ, ਠੀਕ ਹੈ ਜੀ।
ਲੀਟਰ ਵਾਲਾ ਸੰਧੂ ਸਾਹਿਬ ਆਪਾਂ ਬਾਈ ਤੇਈ ਲੀਟਰ ਹੀ ਬਣਾ ਦਾਂਗੇ, ਇੰਨੇ ਲੀਟਰ ਨਾਲ ਮੇਨਾ ਹੋਊਗਾ ਤੇ।
ਹਾਂ ਹਾਂ ਹਾਂਜੀ, ਠੀਕ ਹੈ ਜੀ,
ਹਾਂਜੀ, ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਬਰੀਡ ਚੰਗੀ, ਨਸਲ ਕੁਆਲਿਟੀ ਚੰਗੀ, ਜਿਹੜਾ ਵੀਹ ਕਿਹਾ ਆਪਾਂ ਚਵਾਵਾਂਗੇ। ਕੋਈ ਕੰਡਾ ਆਪਣੇ ਘਰੋਂ ਵੀ ਲੈ ਆਵੇ, ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਕਿਉਂਕਿ ਸੰਧੂ ਸਾਹਿਬ ਆਪਾਂ ਦੋ ਟਾਈਮ ਚੋਲੀ ਯਾਰ, ਕੰਡੇ ਤੇ ਰੱਖ ਕੇ ਚੋਈ ਆ, ਤਾਂ ਕਰਕੇ ਆਪਾਂ ਕਿਸੇ ਨੂੰ ਤਸੱਲੀ ਦਿੰਦੇ ਆ।
ਠੀਕ ਹੈ ਵੀਰੇ, ਬਿਲਕੁਲ ਆਪਣੀ ਤਸੱਲੀ ਕਰੇ। ਹਾਂ ਠੀਕ ਠੀਕ ਆ ਵੀ ਮਤਲਬ ਕਿ ਆਈ ਆਪਣੇ ਕੋਲ ਕੱਲ੍ਹ ਹੀ ਆ ਰਾਤ ਦੀ ਤੇ ਅੱਜ ਮਾਰਨਿੰਗ, ਠੀਕ ਆ ਜੀ।
ਹਾਂਜੀ ਹਾਂਜੀ, ਆਈ ਮਤਲਬ ਪਰਸੋਂ ਹੀ ਆਪਾਂ ਚਵਾਈ ਕਰਤੀ ਹੈ ਜੀ ਸੰਧੂ ਸਾਹਿਬ, ਕਿਉਂਕਿ ਆਪਾਂ ਦੋ ਟਾਈਮ ਚਵਾਈ ਕੀਤੀ, ਫਿਰ ਆਪਾਂ ਵੀਡੀਓ ਪਾਉਣ ਲੱਗੇ।
ਹਾਂ ਬਿਲਕੁਲ।
ਹਾਂਜੀ,
ਤਾਂ ਦੋਸਤੋ ਅੱਗੋਂ ਆਪ ਪਹਿਲਾਂ ਤਸੱਲੀ ਕੀਤੀ, ਆਪ ਆਪਣਾ ਮਿੰਤੀ ਦਾ ਵੀਹ ਲੀਟਰ ਪੂਰਾ ਕਰਕੇ ਫਿਰ ਅੱਗੋਂ ਕਿਸਾਨ ਭਰਾਵੋ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤਾ। ਉਹ ਤੁਸੀਂ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ। ਫਾੜੀ ਵਾਲਾ ਹਵਾਨਾ ਚੱਡਾ, ਬਾਕੀ ਚੋਣ ਚਾਣ ਇੱਕ ਨੰਬਰ ਆ, ਠੀਕ ਆ। ਬਾਕੀ ਇਧਰੋਂ ਦੋਸਤੋ ਤੁਹਾਨੂੰ ਤਿੰਨ ਜਿਹੜੀਆਂ ਵਹਿੜਾਂ ਆਪਾਂ ਦਿਖਾਉਣੀਆਂ, ਇਹ ਤਿੰਨੇ ਨਗ ਗੱਭਣ ਆ, ਤਿਆਰੀ ਵਾਲੇ ਪਸ਼ੂ ਆ, ਠੀਕ ਆ ਜੀ ਤਕਰੀਬਨ,
ਤਿੰਨੇ ਵੈੜਾ ਸੰਧੂ ਸਾਹਿਬ ਬਹੁਤ ਬੇਕਮਾਲ ਹੈ ਜੀ, ਲੇਵੇ ਲੂਵੇ ਦੀਆਂ, ਥਣ ਲੇਵੇ ਦੀਆਂ ਬਹੁਤ।
ਠੀਕ ਆ। ਅੱਛਾ ਤੇ ਡਾਕਟਰ ਸਾਹਿਬ ਜਿਹੜੀ ਇਹ ਆਪਣੇ ਕੋਲ ਕਰਾ ਸਕਦੇ ਵਿੱਚ ਪੂਰੀ ਨਿੱਗਰ ਚੰਮੀ ਜੰਮੀ ਪਲੀ ਆ ਗਈ ਆ।
ਇਹ ਸੰਧੂ ਸਾਹਿਬ ਦੂਜੇ, ਹਾਂਜੀ ਹਾਂਜੀ, ਦੂਜੇ ਸੂਏ ਸੁਣੀ ਆ, ਦੂਜਾ ਲਾ ਲੇ ਕੋਈ ਤੀਜਾ ਮੰਨ ਲਿਆ, ਆਪੋ ਆਪਣੀ ਸੰਧੂ ਸਾਹਿਬ ਸਮਝ ਹੁੰਦੀ ਹੈ।
ਓਕੇ, ਲਓ ਦੋਸਤੋ ਸੂਆ ਆਪਣੀ ਸਮਝਣਾ ਮੇਰਾ ਵੀ ਕੋਈ ਤੀਜੇ ਮੰਨ ਲਿਓ, ਦੂਜੇ ਬਣਾ ਮੰਨੋ ਜਾਂ ਤੀਜੇ ਮੰਨ ਕੇ ਖਰੀਦਦਾਰੀ ਕਰ ਲਿਓ, ਠੀਕ ਆ ਜੀ।
ਹਾਂਜੀ, ਕਿਉਂਕਿ ਲੋਕ, ਹਾਂਜੀ, ਤੀਜੇ ਹੀ ਮੰਨ ਲਿਓ ਸੰਧੂ ਸਾਹਿਬ, ਕਿਉਂਕਿ ਆਪਾਂ ਨਹੀਂ ਕਹਿੰਦੇ, ਲੋਕ ਸਾਡੇ ਨੂੰ ਬਹੁਤ ਜ਼ਿਆਦਾ ਸਿਆਣੇ।
ਸੋ ਹੈ ਕ੍ਰੋਸਿੰਗ ਦੇ ਵਿੱਚ ਆ, ਬਾਕੀ ਨਿੱਗਰ ਪਲੀ ਸੰਭੀ ਚੰਗੀ ਆ, ਹੈ ਪਲੀ ਸੰਭੀ ਚੰਗੀ ਆ, ਥਣ ਲੇਵੇ ਦੀ ਪੂਰੀ ਖਬਰਦਾਰ ਆ।
ਹਾਂ ਹਾਂਜੀ, ਜਰਸੀ ਦਾ ਕ੍ਰੋਸ ਆ
ਲੈ ਜੂਗੀ ਡਾਕਟਰ ਦੇਣਾ ਜੇ ਅੱਠ ਸੱਤ।
ਸੰਧੂ ਸਾਹਿਬ। ਹਾਂਜੀ ਹਾਂਜੀ, ਇਹਦੇ ਦਿਨ ਤੇ ਲੈ ਜਾਊ ਚਾਰ ਪੰਜ ਦਿਨ।
ਲਓ ਵੀ ਇੱਕ ਹਫ਼ਤੇ ਦਾ ਦੋਸਤੋ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਹਫ਼ਤੇ ਦੇ ਅੰਦਰ ਅੰਦਰ ਆ ਜਾਊਗੀ।
ਬਾਕੀ ਸੰਧੂ ਸਾਹਿਬ ਲੇਵੇ ਦੀ ਬੜੀ ਖਬਰਦਾਰ।
ਟਿੱਪਣ ਤੋਂ ਪਾਉਣ ਡਾਕਟਰ ਫਿਰ ਆਏ ਆਈ ਮੋਗੇ ਵਾਂਗੂ।
ਮੈਂ ਕਿਹਾ ਸੰਧੂ ਸਾਹਿਬ ਓਕੇ ਓਕੇ, ਆਪਣੀ ਗਰੰਟੀ ਹੈ।
ਚਲੋ ਸੋ ਪਸ਼ੂ ਜਿਹੜਾ ਦੋਸਤੋ ਵੈਸੇ ਆਪਣੀ ਤਸੱਲੀ ਹਰ ਇੱਕ ਢੰਗ ਤੋਂ ਬੰਦਾ ਖਰੀਦ ਕੇ ਕਰਕੇ ਖਰੀਦਦਾ।
ਸੰਧੂ ਸਾਹਿਬ ਜੇ ਮੇਰੇ ਤੋਂ ਰਹਿ ਗਈ ਨਾ ਵੈੜੇ, ਜੇ ਰਹਿ ਗਈ ਤੇ ਕਿਸੇ ਨੂੰ ਆਪਾਂ ਵਿਖਾਵਾਂਗੇ ਸੂਈ ਵਾਕਿਆ ਵੀ ਬੇਕਮਾਲ ਬੰਦੀ ਬੋਲ ਲੇਵਾ ਕਿ ਸੱਜਣ ਤੋਂ ਆਈ ਆਪਣੇ ਤੋਂ।
ਹਾਂ ਠੀਕ ਹੈ ਜੀ,
ਪਿਛਲੇ ਸੂਏ ਦੀ ਵੇਖੀ ਸੀ ਆਪਾਂ, ਵੀਹ ਤੋਂ ਪਲੱਸ ਵੀਹ ਲੀਟਰ ਆਰਾਮ ਨਾਲ ਦੁੱਧ ਭਰੂਗੀ, ਕਿਉਂਕਿ ਨਿੱਗਰ ਬਹੁਤ ਜ਼ਿਆਦੀ ਆ ਸੰਧੂ ਸਾਹਿਬ।
ਠੀਕ ਹੈ ਜੀ, ਸੋ ਠੀਕ ਹੈ ਜੀ। ਲਿਆਓ ਡਾਕਟਰ ਘੁਮਾ ਲਓ।
ਲੇਵੇ ਦੀ ਵੇਖੋ ਨਾੜਾਂ ਵੇਨ ਕਿੰਨੀਆਂ ਵਾ।
ਠੀਕ ਹੈ ਜੀ। ਸੋ ਹਵਾਨਾ ਲੇਵਾ ਦੋਸਤੋ ਵੈਸੇ ਸੋਹਣਾ ਵਿਖਾਉਂਦੀ ਆ। ਲੇਵਾ ਤੁਸੀਂ ਵੇਖੋ ਬਿਲਕੁਲ ਅੱਗੇ ਤੇ ਬੈਕ ਸਾਈਡ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਹਜੇ ਲੜ ਲੁੜ ਕਾਫੀ ਆ ਲੇਵੇ ਦੇ ਵਿੱਚ, ਸੋ ਚੰਗੀ ਬਣਤਰ ਜਿਹੜੀ ਬਣ ਕੇ ਤਿਆਰ ਹੋਊਗੀ। ਹਜੇ ਛੇ ਸੱਤ ਕੁ ਦਿਨ ਆਈਡੀਆ ਇਹਦਾ ਸੂਣ ਦੇ ਵਿੱਚ ਬਾਕੀ ਆ।
ਕਿਸੇ ਨੇ ਆਨਲਾਈਨ ਲੈਣੀ ਆਪਾਂ ਕਿਲੋ ਹੀ ਦੋ ਕਿਲੋ ਵੀਡੀਓ ਕਾਲ ਦੇ ਵਿੱਚ ਪਾ ਦਾਂਗੇ, ਪਿੱਛੇ ਦੀ ਆਪਣੀ ਗਰੰਟੀ ਏ।
ਲਓ ਜੀ, ਬਿਲਕੁਲ ਜੀ ਬਿਲਕੁਲ। ਸੋ ਭਾਰ ਪਿੱਛੇ ਦੀ ਦੋਸਤੋ ਕੋਈ ਸਮੱਸਿਆ ਨਹੀਂ ਗੀ, ਬਾਕੀ ਵੀਰਾਂ ਦਾ ਵੀ ਟਿੱਪ ਤਪਾ ਕੇ ਟਿੱਪ ਤਪਾ ਕੇ ਤਸੱਲੀ ਜਿਹੜੀ ਵੀਡੀਓ ਕਾਲ ਦੇ ਵਿੱਚ ਕਰਾ ਲਾਂਗੇ।
ਉਹਦਾ ਆਪਾਂ ਹਰ ਵੀਡੀਓ ਦੇ ਵਿੱਚ ਹੀ ਕਹੀਦਾ ਸੰਧੂ ਸਾਹਿਬ, ਪਿੱਛੇ ਦੀ ਆਪਣੀ ਗਰੰਟੀ, ਕੋਈ ਵੀ ਪਿੱਛਾ ਗਾਂ ਮਾਰੇ ਵੀਡੀਓ ਪਾ ਦੇ ਮੈਨੂੰ, ਉਸੇ ਲਈ ਵਾਪਸ ਲਵਾਂਗੇ, ਉਹਦੇ ਪੈਸੇ ਲਵਾਂਗੇ।
ਆਹ ਠੀਕ ਹੈ ਜੀ, ਚੰਗੀ ਗੱਲ ਆ ਭਰਾ। ਅੱਛਾ ਡਾਕਟਰ ਗੱਬਣ ਇਹ ਕਿੰਨੇ ਦੀ, ਕੀ ਰੇਟ ਕੀ ਹੁੰਦਾ ਵੀਰੇ?
ਇਹ ਸੰਧੂ ਸਾਹਿਬ ਹਾਂਜੀ ਇਹ ਇਧਰਲੇ ਬੰਨੇ ਬੇਨਾਮ ਖਾਇਓ ਭਾਜੀ ਸੰਧੂ ਸਾਹਿਬ ਜੀ, ਕਿੰਨੀ ਮੈਂ ਕਿਹਾ ਬੇਕਮਾਲ
ਹਾਂ ਆਹ ਕਰੋ ਚੈੱਕ ਜੀ। ਠੀਕ ਆ। ਸੋ ਬੇਨ ਬੂਨ ਕਾਫੀ ਹਵਾਨੇ ਲੇਵੇ ਤੇ ਮੋਟੀਆਂ ਤੁਹਾਨੂੰ ਦਿਖਾਈ ਦੇਣਗੀਆਂ। ਠੀਕ ਆ ਜੀ। ਸੋ ਵੈੜ ਇਹ ਵੀ ਪੂਰੇ ਦੁੱਧ ਵਾਲੀ ਆ।
ਬਹੁਤ ਦੁੱਧ ਵਾਲੀ ਆ।
ਬਾਕੀ ਮੇਰਾ ਵੀਰ ਜਦੋਂ ਪੂਰਾ ਪਸ਼ੂ ਤਿਆਰੀ ਤੇ ਹੁੰਦਾ ਉਦੋਂ ਜ਼ਿਆਦਾ ਸਮਝ ਵਿੱਚ ਆਉਂਦਾ। ਹਜੇ ਛੇ ਸੱਤ ਕੁ ਦਿਨ ਇਹਦੇ ਲਈ ਬਹੁਤ ਨੇ, ਛੇ ਸੱਤਾਂ ਦਿਨਾਂ ਦੇ ਵਿੱਚ ਇਹਨੇ ਬੇਕ ਜਿਹੜਾ ਬਾਕਮਾਲ ਜਿਹੜੀ ਤਿਆਰੀ ਥੱਲੋਂ ਕਰਨੀ ਹੈ।
ਪੁੜੇ ਪੜੇ ਨਹੀਂ ਖਿੱਚੇ ਲੈ ਹੀ ਜਾਣੇ।
ਠੀਕ ਆ, ਸੋਹਣੀ ਤਿਆਰੀ ਕਰੂਗੀ।
ਸੰਧੂ ਸਾਹਿਬ ਆਪਾਂ ਨੂੰ ਉਹਨੇ ਦਾਅਵਾ ਦਿੱਤਾ ਇਸ ਚੀਜ਼ ਦਾ ਕਿ ਵੀ ਦੁੱਧ ਕੱਢਣਾ ਹੀ ਕੱਢਣਾ ਵੀਹ ਲੀਟਰ ਜੀ, ਦੂਜੇ ਸੂਏ ਕੱਢਿਆ ਹੀ ਕੱਢਿਆ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਹਾਂ ਤਸੱਲੀ ਤੇ ਪਸ਼ੂ ਜਿੱਥੋਂ ਆਇਆ ਆਪਣੇ ਕੋਲ ਪਿੱਛੋਂ ਅਗਲੇ ਨੇ ਤਸੱਲੀ ਦਿੱਤੀ ਹੋਣੀ।
ਬਾਕੀ ਸੰਧੂ ਸਾਹਿਬ ਜਾ ਕੇ ਕੋਈ ਪੱਠਾ ਨਾ ਪਾਊਗਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸੱਜ ਸੇਵਾ ਉਹਦੀ ਬਹੁਤ ਹੀ ਸੇਵਾ ਚੰਗੀ ਸੀ ਸੰਧੂ ਸਾਹਿਬ ਉਹਨਾਂ ਦੀ।
ਹੂੰ ਨਹੀਂ ਨਹੀਂ ਸੇਵਾ ਦਾ ਦੁੱਧ ਹੈ ਜੀ, ਦੁੱਧ ਸੇਵਾ ਦਾ। ਇਹ ਡਾਕਟਰ ਦੇਣੀ ਕਿੰਨੇ ਦੀ ਆਪਾਂ?
ਆਪਾਂ ਸੰਧੂ ਸਾਹਿਬ ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ।
ਹਾਂਜੀ ਮਾਨਤਾਨ ਕਰ ਦਾਂਗੇ, ਸੱਤਰ ਦੀ ਦੇ ਦਾਂਗੇ ਸੰਧੂ ਸਾਹਿਬ, ਸਿੱਧਾ ਹੀ ਪੰਜ ਛੋੜ ਕਰ ਦਿੰਦੇ ਆ।
ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਲ ਦਈਏ,
ਨਹੀਂ ਨਹੀਂ ਜਾਇਜ਼ ਆ ਬਿਲਕੁਲ।
ਇਹ ਨਾ ਵੀ ਸਿਆਲ ਅਜੇ ਦੂਰ ਆ ਤੇ ਆਪਾਂ ਪਹਿਲਾਂ ਕੰਬਣੀ ਛੇੜ ਦਈਏ।
ਲਓ ਜੀ ਆਪਣੇ ਵੀਰ ਨੇ ਕਹਿਤਾ, ਉਧਰ ਇੱਕ ਮਾੜਾ ਮਾਰਿਓ ਕੈਮਰਾ।
ਪੈਂਹਠ ਹਜ਼ਾਰ ਦੀ। ਮੈਂ ਅੱਗੇ ਆਖਣ ਡਿਆ ਡਾਕਟਰ ਨੂੰ ਵੀ ਸਿਆਲ ਅਜੇ ਲੈਂਦਾ ਥੋੜਾ ਟਾਈਮ, ਸਿਆਲ ਦੂਰ ਆ, ਪਹਿਲਾਂ ਨਾ ਕੰਬਣੀ ਛੇੜਦੀ ਆਪਾਂ ਸਾਰਿਆਂ ਨੂੰ।
ਨਹੀਂ ਸੰਧੂ ਸਾਹਿਬ ਚਲੋ ਪੈਂਹਠ ਦੀ ਦੇ ਦਾਂਗੇ।
ਲਓ ਜੀ ਪੈਂਹਠ ਹਜ਼ਾਰ ਦੀ ਸੀਗਾ ਜੀ, ਪੈਂਹਠ ਹਜ਼ਾਰ ਦੀ।
ਅਜੇ ਵੀ ਵੇਖ ਲਓ ਬਿਲਕੁਲ ਕੋਈ ਇਹ ਨਹੀਂ ਕਹਿ ਸਕਦਾ ਵੀ ਮਹਿੰਗੀ ਆ। ਜੇ ਪੈਂਹਠ ਹਜ਼ਾਰ ਦੀ ਮਹਿੰਗੀ ਫਿਰ ਆਪਾਂ ਇਸ ਚੀਜ਼ ਦੇ ਜ਼ਿੰਮੇਦਾਰ ਆ।
ਹਾਂ ਹਾਂ ਆ ਲਓ ਜੀ, ਸੋ ਪੈਂਹਠ ਹਜ਼ਾਰ ਦੀ ਇਹ ਕਿਸਾਨ ਵੀਰੋ ਤੁਹਾਨੂੰ ਮਿਲ ਜੂਗੀ। ਠੀਕ ਆ,
ਮੇਨ ਸੰਧੂ ਸਾਹਿਬ ਵੇਖ ਲਓ ਜੀ ਕਿੱਧਰ ਦੀ ਕਿੱਧਰ ਆਉਂਦੀ ਹੈ ਜੀ,
ਠੀਕ ਆ। ਸੋ ਹਵਾਨਾ ਲੇਵਾ ਤੁਹਾਨੂੰ ਸੱਜੇ ਖੱਬਿਓਂ ਬੈਕ ਸਾਈਡ ਤੋਂ ਸਾਰੇ ਬੰਨਿਓ ਦਿਖਾਤਾ। ਠੀਕ ਆ ਜੀ। ਸੋ ਸਫਾਈਆਂ ਵਾਲਾ ਲੇਵਾ।
ਕਿਉਂਕਿ ਸੰਧੂ ਸਾਹਿਬ ਤੁਹਾਨੂੰ ਪਤਾ ਵੀ ਸਵੇਰ ਦਾ ਟਾਈਮ ਅਜੇ ਥੋੜਾ ਜਿਹਾ ਭੁੱਖਾ ਹੁੰਦਾ ਡੰਗਰ।
ਹੂੰ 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 ਬਿਲਕੁਲ, ਬਹੁਤ ਵਧੀਆ।
ਹਾਂਜੀ ਬਾਕੀ ਬਿਲਕੁਲ ਜਾਇਜ਼ ਮੁੱਲ ਕੀਤਾ ਇਹਦਾ, ਬਾਕੀ ਫਿਰ ਵੀ ਮਾਨਤਾਨ ਕਰ ਦਾਂਗੇ।
ਅੱਗੇ ਨੈਕਸਟ ਡਾਕਟਰ ਸਾਹਿਬ ਆਪਣੇ ਕੋਲ ਜਿਹੜੀ ਇਹ ਆ ਗਈ ਆ।
ਸੰਧੂ ਸਾਹਿਬ ਕੱਦ ਵੇਖ ਲਓ ਪਹਿਲਾਂ, ਹਾਈਟ ਕਿੰਨੀ ਤੇ ਮੂੰਹ ਛਿੱਗੀ ਜੇ, ਬਰਾਬਰ ਨਹੀਂ ਕਿਤੇ ਚੌਗੀ ਵੈਸੇ ਛਿੱਗੀ ਦੇ ਮਤਲਬ ਦੰਦ ਪੁੱਟੀ ਆ ਜੇ।
ਲਓ ਜੀ, ਠੀਕ ਹੈ ਜੀ। ਲਓ ਦੋਸਤੋ ਰਾਠੀ ਤੇ ਸਾਹੀਵਾਲ ਦੇ ਵਿੱਚ ਕਿਤੇ ਨਾ ਕਿਤੇ ਕ੍ਰੋਸ ਆਂਗਾ, ਤੇ ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ, ਬੋਦੀ ਵਾਲੀ ਵਛੀ, ਛੋਟਾ ਕੰਨ।
ਕੋਈ ਐਰ ਸ਼ਹਿਰ ਚ ਵੀ ਮਾੜੀ ਉੱਨੀ ਇੱਕੀ ਦਾ ਮੰਨ ਸਕਦਾ ਜੀ।
ਆਹ ਦੇਖੋ ਆ ਕ੍ਰੋਸ ਚ ਅੰਗ ਵਿੱਚ ਹੈਗੀ। ਠੀਕ ਹੈ ਜੀ, ਕ੍ਰੋਸ ਹੈਗਾ ਕੋਈ ਇੱਕ ਦੋ ਬਰੀਡਾਂ ਦਾ।
ਦੰਦ ਵੇਖਿਓ ਜੀ,
ਕੰਨੀਆਂ ਵਾਲੇ ਖੜੇ ਦੰਦ ਛੇਕ ਦੇ ਬਰਾਬਰ ਨਹੀਂ ਕੀਤੇ।
ਹਾਂਜੀ, ਛੇਕ ਦੇ ਬਰਾਬਰ ਨਹੀਂ ਕੀਤੇ।
ਹਾਂਜੀ,
ਠੀਕ ਹੈ ਜੀ, ਜਾਓ ਹਰਪ੍ਰੀਤ। ਤੇ ਡਾਕਟਰ ਸਾਹਿਬ ਸੂਆ ਦੂਜਾ, ਇਹਦੇ ਦਿਨ ਵੀ ਤਕਰੀਬਨ ਇੰਨੇ ਕੀ ਆ, ਹਫਤਾ ਅੱਠ ਦਿਨ ਹੀ
ਬਾਕੀ ਹਾਈਟ ਬਹੁਤ ਆ। ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਲੇਵਾ ਬਣਾਉਂਗੀ ਜੀ, ਲੇਵਾ ਇੰਨਾ ਕੱਢੂ ਵੀ ਬੇਕਮਾਲ ਜ਼ਿਆਦਾ।
ਆ।
ਇਹਨੇ ਹਫਤਾ ਲੈ ਜਾਣਾ ਸੰਧੂ ਸਾਹਿਬ।
ਲਓ ਵੀ ਕਰੋ ਚੈੱਕ।
ਬਾਕੀ ਭੂਰ ਪਿੱਛੇ ਦੀ ਗਰੰਟੀ, ਕੱਦ ਦੀ ਬਹੁਤ, ਵੇਲ ਬੂਲ ਬੜੀ ਲੰਮੀ, ਥਣਾਂ ਦੀ ਸਪੇਸ ਅੱਗੋਂ ਪਿੱਛੋਂ ਬਹੁਤ ਆ।
ਲਓ ਜੀ, ਸੋ ਕ੍ਰਾਸ ਜਾਂਗਾ ਦੋਸਤੋ, ਅੱਗੇ ਸਿਆਲ ਦੇ ਵਿੱਚ ਵੀ ਚੰਗਾ ਨਿਭੂਗਾ ਤੇ ਆਉਣ ਵਾਲੇ ਸਮੇਂ ਗਰਮੀ ਦੇ ਵਿੱਚ ਵੀ ਹੰਡਣ ਵਾਲੀ ਸ਼ੈ ਆ, ਠੀਕ ਆ।
ਚਲੋ ਗਰਮੀਆਂ ਦੇ ਵਿੱਚ ਤੇ ਚਲੋ ਹੌਲੀ,
ਤੇ ਬਾਕੀ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਜ਼ਿਆਦੀ ਆ, ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ। ਤੇ ਹਵਾਨੇ ਦੇ ਵਿੱਚ ਢਿੱਲ ਢੁੱਲ ਨਾਰਮਲੀ ਤੁਹਾਨੂੰ ਦੱਸ ਦੂਗੀ ਵੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕਰਮ ਵਾਲੀ ਨੇ ਪੂਰੀ ਫਸ ਜਾਣਾ ਥੱਲਿਓਂ, ਠੀਕ ਆ ਜੀ, ਤਿਆਰੀ ਚੰਗੀ ਕਰੂਗੀ।
ਬਾਕੀ ਠੰਡੀ ਸੀਲ ਲੱਗ ਸੰਧੂ ਸਾਹਿਬ।
ਆਹ ਵੇਖੋ ਜੀ, ਠੀਕ ਆ, ਆਹ ਫੇਸ ਦਿਖਾਇਓ ਮਾੜਾ ਜਿਹਾ
ਫੇਸ ਕੁਆਲਿਟੀ ਵੇਖੇ
ਹਾਂਜੀ ਹਾਂਜੀ ਫੇਰ
ਹਰਪ੍ਰੀਤ, ਆਹ ਦਿਖਾਇਓ ਫੇਸ, ਆਹ ਵੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ।
ਨਿੱਕਾ ਜਿਹਾ ਮੂੰਹ ਲੱਗਾ।
ਸੋ ਛੋਟਾ ਫੇਸ ਆ, ਸਟੇਟ ਪਟਾ ਤੇ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ, ਡੱਬੀ ਆ।
ਇੱਧਰ।
ਜਿੱਦਾਂ ਕਿ ਦੋਸਤੋ ਆਪਾਂ ਸ਼ਹਿਰ ਦੀਆਂ ਵਹਿੜਾਂ ਦੇਖਦੇ ਆ, ਲਾਲ ਤੇ ਵਿੱਚ ਥੋੜਾ ਜਿਹਾ ਕੰਬੀਨੇਸ਼ਨ ਹੈਗਾ ਲਾਲ ਤੇ ਬਲੈਕ ਡਾਬਾ ਵਾਈਟ ਦੇ ਵਿੱਚ, ਤੇ ਆਰਡਰ ਸੋਹਣਾ, ਠੀਕ ਆ ਜੀ, ਆਰਡਰ ਬਿਲਕੁਲ ਪਿੰਕ। ਸੋ ਜਿਵੇਂ ਜਿਵੇਂ ਲੇਵਾ ਭਰੂਗੀ ਦੋਸਤੋ ਪਿੰਕ ਆਰਡਰ ਦੀ ਬਿਲਕੁਲ ਜਿਹੜੀ ਕਲਰ ਦੀ ਆਪਾਂ ਗੱਲ ਕਰੀਏ, ਪਿੰਕ ਆਰਡਰ ਜਿਹੜਾ ਇਸ ਵੈੜ ਦਾ ਬਣੂਗਾ।
ਇਹ ਸੰਧੂ ਸਾਹਿਬ ਦੂਰੋਂ ਆਈਆਂ ਹੀ ਵੈੜਾਂ,
ਸੋ ਥਣ ਪੂਰਾ ਮੁੱਠੀ, ਹੱਥੀ ਚੁਆਈ ਵਾਲਾ ਥਣ।
ਇਹ ਸਫਰ ਸਫਰ ਵੀ ਕਰਕੇ ਆਈਆਂ ਬੜਾ ਜੀ, ਇੱਕ ਸੌ ਤੀਹ ਚਾਲੀ ਕਿਲੋਮੀਟਰ ਸਫਰ ਕੀਤਾ ਜੀ।
ਹਾਂ ਵੀ ਕਾਫੀ ਦੂਰੋਂ ਆਇਆ ਪਸ਼ੂ।
ਹਾਂਜੀ,
ਹੂੰ
ਬਾਕੀ ਆਪਣੀ ਤੇ ਸੰਧੂ ਸਾਹਿਬ ਕੋਸ਼ਿਸ਼ ਇਹੋ ਰਹਿੰਦੀ ਵੀ ਹਰ ਵੀਡੀਓ ਚੰਗਾ ਹੀ ਮਾਲ ਵਿਖਾਈਏ, ਚੰਗੀ ਚੀਜ਼ ਵਿਖਾਈਏ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ, ਛੋਟੀ ਜਿਹੀ ਫੇਸ ਕੁਆਲਿਟੀ ਹੈ।
ਓਕੇ, ਇਹਦਾ ਡਾਕਟਰ ਕੀ ਕਰਦੇ ਆ ਮੁੱਲ ਫਿਰ?
ਸੰਧੂ ਸਾਹਿਬ ਮੁੱਲ ਕਰਨ ਨੂੰ ਪਝੱਤਰ ਕਰ ਲਈਏ, ਬਹੱਤਰ ਕਰ ਲਈਏ, ਸੱਤਰ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ, ਬਿਲਕੁਲ ਜਾਇਜ਼ ਮੁੱਲ ਜੇ।
ਸੱਤਰ, ਲਓ ਜੀ ਸੱਤਰ ਹਜ਼ਾਰ ਦੀ ਹਾਂ ਨਾ।
ਵੇਖੋ ਜੀ,
ਆਹ ਕਰੋ ਚੈੱਕ, ਠੀਕ ਆ। ਸੋ ਚੰਗੀ ਵੈੜ ਆ, ਬਾਕੀ ਪਸੰਦ ਆਊਗੀ, ਠੀਕ ਆ ਜੀ।
ਬਾਕੀ ਥਣਾਂ ਦੇ ਗਏ ਬਹੁਤ ਜ਼ਿਆਦਾ।
ਸੋ ਗੈਪ ਗੂਪ ਥਣਾਂ ਦੇ ਵਿੱਚ ਕਾਫੀ ਜ਼ਿਆਦਾ, ਇੱਕ ਵਾਰੀ ਫਿਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਠੀਕ ਹੈ ਜੀ। ਇੱਧਰ ਡਾਕਟਰ ਆਪਣੇ ਕੋਲ ਜਿਹੜੀ ਇੱਕ ਲਾਸਟ ਵਿੱਚ ਆਹ ਵੈੜ ਆ ਗਈ ਹੈ।
ਇਹ ਇਹ ਵੀ ਸੰਧੂ ਸਾਹਿਬ ਚੌਗੀ ਤੇ ਛਿੱਗੀ ਦੇ ਦੰਦ ਇਹਨੇ ਕੰਨੀਆਂ।
ਇਹਦੇ ਵਾਂਗੂ ਬਰਾਬਰ ਹੀ ਆ ਦੰਦ ਦੇ ਵੀ।
ਹਾਂਜੀ
ਅੱਛਾ, ਛੇਕ ਦੇ ਚੱਕਣ ਦੀ ਕੰਨੀ ਵਾਲੇ ਖੜੇ ਹੋਣੇ ਆ,
ਹਾਂਜੀ ਹਾਂਜੀ ਕੰਨੀ ਵਾਲੇ ਖੜੇ ਆ
ਹਾਂਜੀ ਹਾਂਜੀ,
ਠੀਕ ਆ ਜੀ।
ਤੇ ਬਹੁਤ ਚੰਗੀ ਵੱਛੀ ਆ ਜੀ।
ਇੱਕੇ ਘਰੋਂ ਹੀ ਆਈਆਂ ਦੋਵੇਂ।
ਇਹ ਦੂਜੇ ਸੂਏ ਸੂਣੀ ਆ, ਪਹਿਲਾਂ ਦਾ ਸਤਾਰਾਂ ਅਠਾਰਾਂ ਲੀਟਰ ਜੀ ਦੁੱਧ ਭਰਿਆ ਜੀ ਇਹਨੇ।
ਹੂੰ ਹੂੰ ਠੀਕ ਹੈ ਜੀ।
ਬਾਕੀ ਕੰਨ ਵੇਖ ਲਓ ਜੀ ਕਿੰਨੇ ਛੋਟੇ ਆ,
ਲਓ ਵੀ ਦੋਸਤੋ, ਬਾਕੀ ਨਸਲ ਬਰੀਡ ਤੁਸੀਂ ਚੈੱਕ ਕਰ ਲਓ, ਐਚ ਐਫ ਦੇ ਵਿੱਚ ਹੀ ਆ ਜਾਂਦੀ, ਠੀਕ ਹੈ ਜੀ।
ਬੋਦੀ ਵਾਲੀ ਆ,
ਬਾਕੀ ਇੱਕ ਵਾਰੀ ਮੂੰਹ ਪੱਟ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ,
ਕਹਿਣ ਦੀਆਂ ਗੱਲਾਂ ਨਹੀਂ ਸੰਧੂ ਸਾਹਿਬ, ਵੇਖ ਲਓ ਆਪਾਂ ਦੰਦ ਚੈੱਕ ਕਰਾਉਂਦੇ ਆ।
ਠੀਕ ਹੈ ਜੀ।
ਤੇ ਬੋਦੀ ਵਾਲੀ ਵੱਛੀ ਜੇ, ਪਤਾ ਐਚ ਐਫ ਦੀ ਵੱਛੀ ਆ, ਬਰੀਡ ਵਾਲੀ ਆ।
ਲਓ ਜੀ, ਸੋ ਵੱਛੀ ਚੰਗੀ ਹੈ ਦੋਸਤੋ, ਸੈਕਿੰਡ ਸੂਆ ਇਹ ਕਰਮ ਵਾਲੀ ਨੇ ਸੂਣਾ, ਦਿਨ ਹਜੇ ਕੱਢ ਜੂਗੀ ਵੀ ਅੱਠ ਸੱਤ ਆਰਾਮ ਨਾਲ, ਠੀਕ ਆ। ਇੱਕ ਹਫਤਾ ਵਨ ਵੀਕ ਹਜੇ ਬਾਕੀ ਆ।
ਬਾਕੀ ਨਾੜਾਂ ਨਾਲ ਲੇਵਾ ਇਹਦਾ ਵੀ।
ਪੂਰੇ ਨਿੱਗਰ ਪਸ਼ੂ ਆ, ਠੀਕ ਆ ਜੀ। ਕੋਈ ਦੂਜੇ ਸੂਏ ਆ, ਕੋਈ ਪਹਿਲੇ ਸੂਏ ਆ, ਕੋਈ ਦੂਜੇ ਆ, ਠੀਕ ਆ।
ਫੇਸ ਕੁਆਲਿਟੀ ਕਰੀ ਚੈੱਕ ਕਰੋ, ਕਿੰਨੀ ਸੋਹਣੀ ਫੇਸ ਕੁਆਲਿਟੀ ਹੈ।
ਸੋ ਐਚ ਐਫ ਬਰੀਡ ਦੇ ਵਿੱਚ ਹੀ ਆ ਗਈ ਆ ਵੱਛੀ, ਠੀਕ ਆ ਜੀ। ਸੋ ਡੱਬੀ ਵੱਛੀ ਆ, ਛੋਟਾ ਕੰਨ, ਬਿਲਕੁਲ ਛੋਟੀ ਸਮਾਲ ਸਾਈਜ਼ ਆ ਫੇਸ ਤੇ ਬੋਦੀ ਉਦਾਂ ਹੀ ਬਿਲਕੁਲ ਮੱਥੇ ਦੇ ਉੱਪਰ ਤੇ ਹੱਥੀ ਚੁਬਾਈ ਵਾਲਾ ਥਣ ਆ, ਠੀਕ ਆ। ਤੇ ਬਣੂ ਤੁਹਾਨੂੰ ਵੀ ਉਦੋਂ ਬਥੇਰੇ ਸਮਝ ਆਊਗੀ। ਹਜੇ ਦੋਸਤੋ ਕੋਈ ਪੰਜ ਪੰਜ ਚਾਰ ਚਾਰ ਇੰਨੇ ਕੁ ਦਿਨ ਹਜੇ ਇਹਨਾਂ ਦੇ ਬਾਕੀ ਆ, ਕੋਈ ਹਫਤਾ ਵੀ ਮੰਨ ਲੇ।
ਅੱਠ ਦਿਨ ਸੰਧੂ ਸਾਹਿਬ ਮੰਨ ਕੇ ਚੱਲੇ, ਕੋਈ ਅੱਠ ਦਿਨ ਲਾਈ ਜਾਣੇ ਮੱਛੀ ਨੇ। ਭੂਰ ਦੀ ਤੇ ਪਿੱਛੇ ਦੀ ਆਪਾਂ ਹਰ ਹਰ ਵੀਡੀਓ ਦੇ ਵਿੱਚ ਕਹੀਦਾ ਸੰਧੂ ਸਾਹਿਬ ਉਹਦੀ ਆਪਣੀ ਗਰੰਟੀ ਆ।
ਹੂੰ ਲਓ ਜੀ, ਸੋ ਭਾਰ ਪਿੱਛੇ ਦੀ ਤੇ ਭੂਰ ਭਾਰ ਦੋਸਤੋ ਥਣਾਂ ਦੀ ਉਹ ਡਾਕਟਰਾਂ ਦਾ ਵੀ ਆਪਣੀ ਤਸੱਲੀ ਆ। ਬਾਕੀ ਥਣ ਮੇਰਾ ਵੀਰ ਇੱਥੇ ਆਪਣੀ ਤਿੱਪ ਤਪਾ ਕੇ ਤਸੱਲੀ ਕਰਕੇ ਲੈ ਕੇ ਜਾਓ। ਰਹੀ ਗੱਲ ਭਾਰ ਪਿੱਛੇ ਦੀ, ਉਹਦੀ ਤਸੱਲੀ ਗਰੰਟੀ ਵੀਰ ਤੁਹਾਨੂੰ ਖੁਦ ਦਿੰਦਾ, ਜਿੰਨੇ ਵੀ ਨਗ ਆਪਾਂ ਤੁਹਾਨੂੰ ਦਿਖਾਏ ਆ ਇਸ ਫਾਰਮ ਤੋਂ। ਇਹ ਅੱਜ ਟੋਟਲ ਨਗ ਸੀਗੇ, ਠੀਕ ਆ ਜੀ, ਨਗ ਸੀਗੇ ਟੋਟਲ ਪੰਜ। ਤੇ ਜਿਹੜਾ ਤੁਸੀਂ ਆਪਾਂ ਤੁਹਾਨੂੰ ਲਾਸਟ ਵਿੱਚ ਇਹ ਨਗ ਦਿਖਾਇਆ, ਇਹਦਾ ਰੇਟ ਮੁੱਲ ਪੁੱਛ ਲੈਣੇ ਆ ਡਾਕਟਰ ਤੋਂ।
ਸੇ ਸੇਮ ਹੀ ਆ ਸੰਧੂ ਸਾਹਿਬ ਦੋਵਾਂ ਦਾ ਰੇਟ, ਜਿਹੜੀ ਚੰਗੀ ਲੱਗੇ।
ਕਿੰਨਾ? ਪੈਂਹਠ ਪੈਂਹਠ
ਨਹੀਂ ਜੀ ਸੰਧੂ ਸਾਹਿਬ, ਸੱਤਰ ਸੱਤਰ ਹਜ਼ਾਰ, ਸੱਤਰ ਹਜ਼ਾਰ ਰੁਪਈਆ ਜੀ।
ਹੈ ਵੇਖਿਆ ਜੇ?
ਨਹੀਂ ਨਹੀਂ ਬਿਲਕੁਲ ਜਾਇਜ਼।
ਅੱਛਾ
ਬਾਹਰ ਤੁਹਾਨੂੰ ਪਤਾ ਵੱਛੀਆਂ ਚੰਗੀਆਂ ਨਹੀਂ ਕੁਆਲਿਟੀ ਵਾਲੀਆਂ ਮਿਲਦੀਆਂ ਜੀ।
ਲਓ ਜੀ, ਸੱਤਰ ਦੀ ਵੀ ਦੇਣੀ ਆਪਾਂ, ਬਾਕੀ ਛੋਟ ਛਾਪਾ ਕਰਦੇ ਆ ਜੀ।
ਹਾਂਜੀ ਕਰ ਦਾਂਗੇ ਸੰਧੂ ਸਾਹਿਬ, ਜੇ ਕੋਈ ਜੋੜਾ ਹੀ ਲਊਗਾ ਨਾ ਦੋ ਹਜ਼ਾਰ ਰੁਪਈਆ ਮਾਨ ਕਰ ਦਾਂਗੇ।
ਆਹ ਸਵੇਰ ਦਾ ਟਾਈਮ ਆ ਬੌਣੀ ਦਾ, ਹੁਣ ਤਾਂ ਛੋਟ ਛਾਪਾ ਕਰਦੇ ਆ ਜੀ।
ਹਾਂਜੀ ਕਰ ਦਾਂਗੇ, ਕਰ ਦਾਂਗੇ।
ਲਓ ਵੀ ਮਾਨਤਾਨ ਕਿਸਾਨ ਵੀਰੋ ਖੁੱਲੇ ਹੋ ਜਾਣਗੇ, ਠੀਕ ਆ ਜੀ, ਛੋਟ ਛਾਪੇ ਜਿੰਨੇ ਵੀ ਆ ਉਹਨੇ ਹੋ ਜਾਣਗੇ, ਠੀਕ ਆ।
ਬਾਕੀ ਵੇਖ ਲਓ ਜੀ ਨਾੜਾਂ ਕਿੰਨੀਆਂ ਇਹਦੇ ਲੇਵੇ ਦੇ ਵਿੱਚ, ਬਹੁਤ ਨਾੜਾਂ
ਬਾਕੀ ਥਣ ਲੇਵੇ ਦੇ ਸਾਰੇ ਪਸ਼ੂ ਸਾਫ ਸੁਥਰੇ ਆ, ਠੀਕ ਆ ਜੀ। ਸੋ ਪਸੰਦ ਆਉਣਗੇ, ਆ ਕਰੋ ਚੈੱਕ। ਮੁੱਠੀ ਮੁੱਠੀ ਥਣ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਕਿ ਵੀ ਕਹਿ ਦਿੱਤਾ ਤੇ ਇੱਥੇ ਆਣ ਕੇ ਕੋਈ ਵੀਰ ਵੇਖੇ ਤੇ ਪੋਟਿਆਂ ਨਾਲ ਚਵਾਈ ਹੁੰਦੀ ਫਿਰ, ਠੀਕ ਆ। ਤੇ ਥਣ ਥੁਣ ਦੀ ਤਸੱਲੀ ਆ ਪੂਰੀ।
ਥਾਂ ਦੀ ਤੇ ਸੰਧੂ ਸਾਹਿਬ ਪਹਿਲਾਂ ਹੀ ਆਪਾਂ ਹਰ ਵੀਡੀਓ ਦੇ ਵਿੱਚ ਕਹੀਦਾ ਵੀ ਆਪਾਂ ਥਾਂ ਦੀ ਚੰਗੀ ਲਈ।
ਅੱਗੋਂ ਓਨਰ ਮਾਲਕ ਪੂਰੀ ਤਸੱਲੀ ਦੇ ਰਿਹਾ, ਇੱਥੇ ਆਣ ਕੇ ਆਪਣੀ ਤੁਸੀਂ ਨਰਕ ਪਰਖਾ ਤਸੱਲੀ ਕਰੋ, ਠੀਕ ਆ ਜੀ। ਤੇ ਆਪਣਾ ਜਿਹੜਾ ਪਸ਼ੂ ਤਿੱਪਣ ਵਾਲਾ ਉਹਨੂੰ ਤਿੱਪੋ, ਤੇ ਜਿਹੜਾ ਪਸ਼ੂ ਦੁੱਧ ਚਵਾਈ ਤੇ ਚੱਲਣ ਡਿਆ ਉਹਨੂੰ ਦੋ ਡੰਗ ਚੋਵੋ। ਇਹ ਅੱਜ ਪਸ਼ੂ ਆ ਦੋਸਤੋ ਟੋਟਲ ਪੰਜ, ਪੰਜੇ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਦੋਸਤੋ ਸ਼ੇਅਰ ਕਰ ਦਿਆ ਕਰੋ, ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਨੰਬਰ ਲੈ ਲੈਣੇ ਆ ਡਾਕਟਰ ਸਾਹਿਬ ਦੇ ਜਿਨ੍ਹਾਂ ਤੇ ਤੁਸੀਂ ਕੰਟੈਕਟ ਕਰਨਾ। ਨੰਬਰ ਡਾਕਟਰ ਬੋਲ ਦਿਓ ਆਪਣੇ ਇੱਕ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ। ਜੇ ਕਿਸੇ ਨੇ ਸਿੱਧਾ ਆਉਣਾ, ਬੁਰਜ ਮਿਲਕ ਫਾਰਮ ਆਪਣੀ ਘਰ ਦੀ ਲੋਕੇਸ਼ਨ ਹੈ, ਉਹ ਤੁਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਬੋਲਤਾ ਜੀ।
ਬਿਲਕੁਲ ਜੀ, ਠੀਕ ਹੈ ਜੀ। ਸੋ ਬਾਕੀ ਇੱਥੇ ਆਣ ਕੇ ਤੁਸੀਂ ਕੰਟੈਕਟ ਕਰ ਲਿਓ ਐਨੀ ਟਾਈਮ, ਠੀਕ ਹੈ ਜੀ, ਤੇ ਰਿਪਲਾਈ ਤੁਹਾਨੂੰ ਮਿਲ ਜਾਊਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।